ਹਾਂਜੀ ਦੋਸਤੋ, ਐਤਵਾਰ ਦਾ ਦਿਨ ਹੈ, ਲਾਈਏ ਕਣਕ ਨੂੰ ਚੌਥਾ ਪਾਣੀ। ਛੱਡਿਆ ਹੋਇਆ, ਦੁਪਹਿਰੇ ਛੱਡੀ ਹੈ ਮੋਟਰ। ਪਹਿਲਾਂ ਤਾਂ ਐਂ ਸੀ ਵੀ ਮੀਂਹ ਪਾਊ ਰੱਬ, ਮੀਂਹ ਪਾਊ, ਮੀਂਹ ਇੰਨਾ ਕੋਈ ਖਾਸ ਪਾਇਆ ਨਹੀਂ। ਆਪਣੇ ਤਾਂ ਛਿੜਕਾ ਸੰਭਾ ਜੀ ਕਰਕੇ ਮੁੜ ਗਿਆ, ਵਿੱਚ ਵੱਧ ਵੀ ਪਾਇਆ ਕਿਤੇ ਘੱਟ, ਪਰ ਆਪਣੇ ਪਾਇਆ ਨਹੀਂ, ਵਾਹਣ ਗਿੱਲਾ ਹੀ ਪਿਆ। ਹੁਣ ਪਾਣੀ ਲਾ ਦੀ, ਇੱਕ ਪਾਣੀ ਹੋਰ ਲਾਊ ਕਣਕ। ਬਸ ਅੱਜ ਛੱਡੀ ਆ ਮੋਟਰ। ਆ ਤੁਹਾਨੂੰ ਦਿਖਾਉਣੇ ਇੱਕ ਹੋਰ ਚੀਜ਼। ਆਹ ਦੇਖੋ, ਆਹ ਸਰੋਂ ਦਾ ਬੀਜ ਆਪਾਂ ਦਿੱਤਾ ਸੀਗਾ, ਇਹ ਬਹੁਤ ਵਧੀਆ ਬੀਜ ਹੈ। ਵੈਰਾਈਟੀ ਦਾ ਸਾਨੂੰ ਵੀ ਨਹੀਂ ਪਤਾ ਕਿਹੜੀ ਹੈ, ਤੇ ਫਲ ਬਾਹਲਾ ਜ਼ਿਆਦਾ ਲੱਗਦਾ, ਕੱਦ ਤੇ ਫਲ ਤਾਂ ਇੰਨਾ ਇਹਨੂੰ। ਕਈ ਘਰਾਂ ਨੂੰ ਦਿੱਤਾ ਸੀ ਐਤਕੀ, ਇੱਕ ਦੋ ਘਰਾਂ ਦਾ ਹਰੀ ਨਹੀਂ, ਟਾਈਮ ਪਤਾ ਨਹੀਂ ਬੀਜ ਬਿਜਾਈ 'ਚ ਫਰਕ ਪੈ ਗਿਆ ਕੋਈ, ਲੇਟ ਲੂਟ ਬੀਜੀਆਂ। ਆਹ ਮੈਂ ਦਿੱਤਾ ਸੀ ਵੀ ਦੇਖੋ ਇਹਦੀ ਵੈਰਾਈਟੀ, ਇਹ ਸਾਡੇ ਕੋਲ ਸਾਂਭਿਆ ਹੋਇਆ ਬਹੁਤ ਸਾਲਾਂ ਦਾ ਵੀ, ਪਰ ਵੀ ਆਪਾਂ ਤੁਹਾਨੂੰ ਆਪਦੀ ਸਰੋਂ ਵੀ ਦਿਖਾਈ ਸੀ। ਦੇਖੋ ਫਲ ਦੇਖੋ ਇਹਦਾ, ਬਹੁਤ ਜ਼ਿਆਦਾ ਫਲ ਲੱਗਦਾ। ਪਾਣੀ ਸੂਏ ਦਾ ਵੀ ਲਾਉਣ ਦੇ ਅੱਜ ਇਰਾਦਾ ਸੀਗਾ, ਫਿਰ ਪਹਿਲਾਂ ਤਾਂ ਨਾ ਨੁੱਕਰ ਜੀ ਕਰਦੇ ਕਰਦੇ ਮੋਟਰ ਹੀ ਛੱਡ ਲਈ। ਦੇਖਦੇ ਹਾਂ ਆਪਾਂ ਵਿਚਾਲ ਦੀ ਵੱਟ ਲੰਘ ਕੇ। ਆ ਸਰੋਂ ਦਿਖਾਉਣ ਬਾਰੇ ਦੇਖਣੀ ਸੀ ਆਪਾਂ। ਦੇਖੋ ਸਰੋਂ ਦੀ ਕੁਆਲਿਟੀ ਦੇਖੋ, ਇਹਦਾ ਬੀਜ ਸਾਂਭ ਕੇ ਰੱਖਿਆ, ਜੇ ਕਿਸੇ ਨੂੰ ਲੋੜ ਹੋਈ ਨਾ ਆਪਾਂ ਤੋਂ ਲੈ ਲਿਓ, ਆਪਾਂ ਕਿਹੜਾ ਕੋਈ ਵੇਚਣੀ ਆ, ਤਾਂ ਹੋਈ ਹੈ ਕਿ ਮੁੱਠੀ ਸਰੋਂ ਦੀ ਵਾਧੂ ਹੁੰਦੀ ਹੈ ਲਵੇ ਲਾਉਣੀ ਵੀ ਤਾਂ ਆਡਾ ਹੀ ਲਾਈਆਂ ਇੱਧਰ ਤਾਂ। ਪਹਿਲਾਂ ਆਪਾਂ ਊਂ ਬੀਜਦੇ ਰਹੇ ਹਾਂ ਦੋ ਕਨਾਲਾਂ, ਬਹੁਤ ਵਧੀਆ ਝਾੜ ਹੈ ਇਹਦਾ ਸਰੋਂ ਦਾ। ਦੇਖਦੇ ਹਾਂ ਜਾ ਕੇ ਵੱਟੇ ਵੱਟ, ਪਾਣੀ ਦਾ ਹਿਸਾਬ ਕਿਤਾਬ ਕਿੱਥੋਂ ਇਹ ਪਹੁੰਚ ਗਿਆ। ਵੱਟ ਵੱਟ ਟੁੱਟੀ ਟੱਟੀ ਦਾ ਪਤਾ ਲੱਗ ਜਾਂਦਾ ਨਾਲੇ। ਵੱਟਾਂ ਐਤਕੀ ਥੋੜ੍ਹੀਆਂ ਜਿਹੀਆਂ ਇਹ ਨਰਮ ਹੀ ਨੇ, ਪਾਈਆਂ ਸੀ ਉਹ ਤਵਿਆਂ ਨਾਲ ਉਹ ਬਹਿ ਜਾਂਦੀ ਹੈ ਵੱਟ। ਕੁਛ ਕਣਕ ਵੀ ਤੁਹਾਨੂੰ ਪਤਾ ਵੀ ਬਿਰਲੀ ਸਿਰਲੀ ਸੀਗੀ, ਮਸਾਂ ਸਿੱਟਾ ਸੰਭਾਇਆ ਦੇ ਕੇ ਕਾਇਮ ਕਰੀ ਸੀ। ਹੁਣ ਰਲ ਗਈ ਵਧੀਆ ਹੈਗੀ, ਉੱਚੀ ਨੀਵਾਂ ਆ ਵੀ ਤਾਂ ਇੱਕੋ ਹੀ ਹੈ, ਉੱਚੀ ਨੀਵੀਂ ਜਿਹੀ ਹੋਈ ਖੜੀ ਹੈ ਵਿੱਚੋਂ। ਪਾਣੀ ਲੱਗ ਗਿਆ ਇੱਥੋਂ ਤੱਕ ਤਾਂ, ਇੱਥੇ ਤੱਕ ਪਹੁੰਚ ਗਿਆ ਪਾਣੀ, ਅੱਧਾ ਘੰਟਾ ਹੋਰ ਖਾਊ ਕਿਆ ਇਹ। ਚੱਲ ਆਪਾਂ ਵੱਟ ਤੇ ਚੱਲ ਕੇ ਦੇਖਦੇ ਹਾਂ ਇਹਦੀ ਕੁਆਲਿਟੀ। ਆ ਪਹੁੰਚ ਗਿਆ ਪਾਣੀ ਇੱਥੇ। ਪਹਿਲਾਂ ਤਾਂ ਦੋ ਮੋਟਰਾਂ ਕਰਕੇ ਸਾਡੀ ਐਤਕੀ ਤਾਂ ਕੱਲੀ ਹੋਈ ਛੱਡੀ ਆ, ਇੱਕ ਮੋਟਰ ਨਾਲ ਹੀ ਲਾਵਾਂਗੇ ਪਾਣੀ। ਚੌਥਾ ਪਾਣੀ, ਪੰਜ ਪਾਣੀ ਲਊ ਕਣਕ ਇਹ, ਬਾਕੀ ਮੌਸਮ ਤੇ ਡਿਪੈਂਡ ਹੈ। ਹਵਾ ਵੀ ਹੈਗੀ ਆ ਥੋੜ੍ਹੀ ਜਿਹੀ ਤੇਜ਼, ਡਿੱਗਣ ਦਾ ਵੀ ਡਰ ਹੈ ਕਣਕ ਦਾ, ਤੇ ਸਰਦਾ ਪਾਣੀ ਲਾਏ ਬਿਨਾਂ ਵੀ ਹੈ ਨਹੀਂ। ਚਲੋ ਡਿੱਗ ਪਊ ਫਿਰ ਦੇਖੀ ਜਾਊ। ਦੇਖਦੇ ਹਾਂ ਆਪਾਂ ਚੱਲ ਕੇ ਸਿਰੇ ਤੇ, ਉਸ ਤੋਂ ਬਾਅਦ ਬਦਲਦੇ ਹਾਂ ਕਿਆਰਾ ਇੱਧਰ ਦੀ ਹੋ।
ਕੇਰਾਂ ਤਾਂ ਮਨ ਜਾ ਭੈੜਾ ਜਿਹਾ ਹੋ ਗਿਆ ਸੀ ਬੀਜਣ ਦੇ ਵੇਲੇ ਤਾਂ, ਮੈਂ ਵੀ ਤਾਂ ਰਹਿ ਗਿਆ ਕਣਕ ਬਿਨਾਂ ਤਾਂ ਯਾਰ। ਦੇਖੋ, ਅੱਜ ਦਿਨ ਦਿਨ ਮੌਸਮ ਸਾਫ਼ ਹੈ, ਵਧੀਆ। ਪਾਣੀ ਦਾ ਜ਼ੋਰ ਹੈ, ਸਪਰੇਹਾਂ ਸਪਰੂਹਾਂ ਕਰ ਹਟੇ। ਇਹ ਤੋਂ ਬਾਅਦ ਦੇਖਾਂਗੇ ਤੇਲੇ ਵਾਲੀ, ਜੇ ਤੇਲਾ ਪਾਊ। ਪਿਛਲੇ ਸਾਲ ਕਈ ਸਾਲ ਹੋ ਗਏ ਕਰੀ ਤਾਂ ਹੈ ਨਹੀਂ ਕਿਤੇ, ਪਹਿਲਾਂ ਕਰਦੇ ਹੁੰਦੇ। ਦੇਖੋ ਕਿੰਨਾ ਵਧੀਆ ਹਰਿਆਲੀ ਹੈ, ਵਿਚਾਲੇ ਖੜੇ ਆ ਆਪਾਂ ਕਣਕ ਦੇ। ਲਓ ਜੀ, ਬਾਕੀ ਦੱਸਿਓ ਤੁਸੀਂ ਕਿਵੇਂ ਲੱਗਿਆ ਪਾਣੀ ਦਾ ਹਿਸਾਬ ਕਿਤਾਬ ਆਪੋ ਆਪਣੇ ਮੌਸਮ ਏਰੀਆ ਦਾ। ਹੁਣ ਗਾਹਾਂ ਤਾਂ ਮੌਸਮ ਦੱਸਦੇ ਆ ਖੁਸ਼ਕੀ। ਬਸ ਇੱਕ ਵਾਰੀ ਲੰਘਣਾ ਸੀ ਵਿਚਾਲ ਦੀ, ਆਪਾਂ ਨੂੰ ਵੱਟ ਵੱਟ ਦਾ ਪਤਾ ਲੱਗ ਜੂ। ਉਸ ਤੋਂ ਬਾਅਦ ਆਪਾਂ ਕਿਆਰ ਬਦਲ ਦਿਆਂਗੇ। ਪਹਿਲਾਂ ਮੈਂ ਨਹੀਂ ਲਾਇਆ ਸੀ, ਪਹਿਲਾਂ ਬੰਦੇ ਤੋਂ ਲਵਾਇਆ ਸੀ ਆਪਣੇ ਤੋਂ। ਉਦੋਂ ਮੈਨੂੰ ਕੰਮ ਸੀਗਾ, ਉਦੋਂ ਲਵਾਇਆ ਸੀ ਕਹਿ ਕੇ ਪਾਣੀ। ਐਤਕੀ ਹੁਣ ਆਪ ਹੀ ਕਰਦੇ ਆ ਨਿਗਰਾਨੀ ਇਹਦੀ। ਚਲੋ ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ। ਜੱਟਾਂ ਦੇ ਕੰਮ ਧੰਦੇ ਜਾਰੀ ਨੇ। ਪੇਜ ਨੂੰ ਫੋਲੋ ਕਰੋ ਤੇ ਗਾਹਾਂ ਵੀਡੀਓ ਦੇਖ ਕੇ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਓਕੇ ਬਾਈ, ਸਤਿ ਸ੍ਰੀ ਅਕਾਲ।